ਅਗਰ ਇਹ ਟੋਏ ਜਿਹੜੇ ਹੈਗੇ ਆ, ਬਾਰਿਸ਼ ਆ ਜਾਵੇ ਤਾਂ ਦੁਕਾਨਾਂ ਦੇ ਅੰਦਰ ਤੱਕ ਪਾਣੀ ਚਲੇ ਜਾਂਦਾ, ਕਰੋੜਾਂ ਰੁਪਏ ਦਾ ਨੁਕਸਾਨ ਹੋ ਜਾਂਦਾ। ਔਰ ਜੋ ਗੱਡੀ ਜਾਂਦੀ ਹੈ, ਟੈਂਪੂ ਜਾਂਦੇ ਆ, ਤੇ ਕੋਈ ਨਾ ਕੋਈ ਹਾਦਸਾ ਰੋਜ਼ ਵਾਂਗੂ ਇੱਥੇ ਹੋਇਆ ਰਹਿੰਦਾ।
ਸੀਵਰੇਜ ਵਾਸਤੇ ਅਸੀਂ ਹੁਣ ਵੀ ਹਫਤਾ ਪਹਿਲਾਂ ਵੀ ਸਭ ਨੂੰ ਫੋਨ ਕੀਤੇ ਆ, ਕੋਈ ਇੱਥੇ ਆ ਕੇ ਸੁਣਦਾ ਨਹੀਂ ਹੈਗਾ, ਕੋਈ ਪਾਣੀ ਦੀ ਨਿਕਾਸੀ ਨਹੀਂ ਹੈਗੀ, ਕੁਝ ਨਹੀਂ ਹੈਗਾ ਜੀ।
ਸਾਰੇ ਜਿਹੜੇ ਟੈਂਪੂ ਆਉਂਦੇ ਹੈਗੇ ਆ, ਜਿਹਨਾਂ ਮਾਲ ਲੱਦਿਆ ਹੁੰਦਾ, ਮਾਲ ਗਿਰ ਜਾਂਦਾ ਹੈਗਾ ਹੈਗਾ ਟੈਂਪੂ ਪਲਟ ਜਾਂਦਾ ਹੈ, ਈਵੇ ਰਿਕਸ਼ਾ ਪਲਟ ਚੁੱਕੀਆਂ ਹੈਗੀਆਂ, ਪਾਣੀ ਜਿਹੜਾ ਗੋਡੇ ਗੋਡੇ ਪਾਣੀ ਖੜ ਜਾਂਦਾ ਹੈਗਾ।
ਜਾਲੀਆਂ ਸਰਵ ਦੇ ਵਿੱਚ ਹੈ, ਉਹ ਜਾਲੀਆਂ ਬਦਲੀਆਂ ਬਦਲੀਆਂ ਜਾਂਦੀਆਂ, ਪਰ ਉਹ ਫੇਰ ਵੀ ਟੁੱਟ ਜਾਂਦੀਆਂ। ਉਹ ਸਾਈਡ ਤੇ ਕਰਨ ਨੂੰ ਕਿਹਾ, ਪਰ ਉਹ ਸਾਈਡ ਤੇ ਹੁੰਦੀਆਂ ਨਹੀਂ, ਜਾਲੀਆਂ ਸਾਰੀਆਂ ਹਲਕੀਆਂ।
ਇਹਨੂੰ ਸਾਲ ਭਰ ਹੋ ਗਿਆ ਇਦਾਂ ਹੀ ਹੈ, ਖੱਡੇ ਵਧੀ ਜਾਂਦੇ ਆ, ਲੋਕੀ ਗਿਰਦੇ ਆ ਸਕੂਟਰ ਤੇ, ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਇਸ ਰੋਡ ਤੇ।
ਮੈਂ ਕਈ ਵਾਰੀ ਵੀ ਆਪਣੀ ਰਿਪੋਰਟ ਪਾਈ ਹੈ, ਬਕਾਇਦਾ ਵੀਡੀਓ ਪਾਈ ਹੈ, ਬੱਗਾ ਜੀ ਨੂੰ ਪਾਈ ਹੈ, ਪਰਾਸ਼ਰ ਜੀ ਨੂੰ ਪਾਈ ਹੈ, ਆਪਣੇ ਜਤਿੰਦਰ ਗਰਵੀ ਜੀ ਹੈ ਉਹਨਾਂ ਨੂੰ ਰਿਪੋਰਟ ਵਾਰ-ਵਾਰ ਪਾਈ ਹੈ, ਸੰਦੀਪ ਸ਼ਰਮਾ ਜੀ ਨੂੰ ਪਾਈ ਹੈ, ਲੇਕਿਨ ਕੋਈ ਵੀ ਇਸ ਚੀਜ਼ ਦਾ ਹੱਲ ਕੋਈ ਨਹੀਂ ਕਰਦਾ।
ਜਿਹੜੇ ਸਕੂਟਰ ਤੇ ਐਕਟਿਵਾ ਤੇ ਆਉਂਦੇ ਜਾਂਦੇ ਹੈਗੇ ਆ, ਈਵਨ then ਉਹਨਾਂ ਨੂੰ ਆਪਣੀ ਸਿਹਤ ਦੀ ਪ੍ਰੋਬਲਮ ਵੀ ਹੋ ਜਾਂਦੀ ਹੈਗੀ ਹੈ, ਰੀੜ੍ਹ ਦੀ ਹੱਡੀ ਤੱਕ ਹਿਲ ਜਾਂਦੀ ਹੈਗੀ ਹੈ, ਆ ਜਾ ਨਹੀਂ ਸਕਦੇ ਹੈਗੇ, ਪਰੇਸ਼ਾਨੀ ਬਹੁਤ ਜ਼ਿਆਦਾ ਹੈਗੀ ਹੈ।
ਹੈਲੋ ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅੱਜ ਪਹੁੰਚੇ Ludhiana ਸ਼ਹਿਰ ਦੇ ਕੇਸਰਗੰਜ। ਤੁਹਾਨੂੰ ਦੱਸਦਾ ਕਿ ਕੇਸਰਗੰਜ ਰੋਡ ਤੇ, ਜਿੱਥੇ ਤੁਹਾਨੂੰ ਦੱਸ ਦਵਾਂ ਕਿ ਤਕਰੀਬਨ ਕਰੋੜਾਂ ਦਾ ਟੈਕਸ ਜਿਹੜਾ ਹਰ ਸਾਲ ਇਹਨਾਂ ਵਪਾਰੀਆਂ ਵੱਲੋਂ ਦਿੱਤਾ ਜਾਂਦਾ, ਲੇਕਿਨ ਇਹ ਨਾਰਾਜ਼ ਨੇ ਕਿ ਇਹਨਾਂ ਜਿਹੜੀ ਇਹ ਰੋਡ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਕਿ ਵੱਡੇ ਵੱਡੇ ਖੱਡੇ ਇੱਥੇ ਦੇਖੇ ਜਾ ਰਹੇ ਆ, ਬਰਸਾਤਾਂ 'ਚ ਇੱਥੇ ਪਾਣੀ ਖੜਾ ਹੋ ਜਾਂਦਾ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਹਿਣਾ ਵੈ ਕਿ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਬਿਲਕੁਲ ਹਾਂਜੀ ਸਰ।
ਇਹ ਜਿਹੜਾ ਹੱਬ ਹੈ, ਇਹ ਵਪਾਰੀਆਂ ਦਾ ਹੋਲਸੇਲ ਹੱਬ ਹੈ, ਜਿਹੜਾ ਕਿ ਕਰੋੜਾਂ ਰੁਪਏ ਦਾ ਟੈਕਸ ਦੇਣ ਦੇ ਬਾਵਜੂਦ ਵੀ ਇੱਥੇ ਕੋਈ ਕਿਸੇ ਕਿਸਮ ਦੀ ਸੁਣਵਾਈ ਨਹੀਂ ਹੈ। ਕੇਸਰਗੰਜ ਰੋਡ, ਗੋਕੁਲ ਰੋਡ, ਸਾਬਣ ਬਾਜ਼ਾਰ, ਲੱਕੜ ਬਾਜ਼ਾਰ, ਕੇਸਰਗੰਜ ਮੰਡੀ, ਇੱਥੇ ਇੰਨਾ ਕੁ ਬੁਰਾ ਹਾਲ ਹੈ। ਅਗਰ ਇਹ ਟੋਏ ਜਿਹੜੇ ਹੈਗੇ ਆ, ਬਾਰਿਸ਼ ਆ ਜਾਵੇ ਤਾਂ ਦੁਕਾਨਾਂ ਦੇ ਅੰਦਰ ਤੱਕ ਪਾਣੀ ਚਲੇ ਜਾਂਦਾ, ਕਰੋੜਾਂ ਰੁਪਏ ਦਾ ਨੁਕਸਾਨ ਹੋ ਜਾਂਦਾ। ਔਰ ਜੋ ਗੱਡੀ ਜਾਂਦੀ ਹੈ, ਟੈਂਪੂ ਜਾਂਦੇ ਆ, ਇੱਥੇ ਕੋਈ ਨਾ ਕੋਈ ਹਾਦਸਾ ਰੋਜ਼ ਵਾਂਗੂ ਇੱਥੇ ਹੋਇਆ ਰਹਿੰਦਾ। ਇਹ ਇਹਨਾਂ ਕਰਕੇ ਹੀ ਇੱਥੇ ਟ੍ਰੈਫਿਕ ਵੀ ਜਾਮ ਰਹਿੰਦੀ ਆ। ਤੇ ਸ- ਅਸੀਂ ਅਸੀਂ ਹਰ ਐਮਐਲਏ ਨੂੰ ਵੀ ਦਰਖਾਸਤ ਕਰ ਚੁੱਕੇ ਆ ਕਿ ਕਾਰਪੋਰੇਸ਼ਨ ਕਮਿਸ਼ਨ ਨੂੰ ਵੀ ਅਸੀਂ ਇਸ ਚੀਜ਼ ਦੀ ਕਰ ਚੁੱਕੇ ਹਾਂ। ਔਰ ਅੱਜ ਦੇਖੋ ਇੱਥੇ ਬਿਜਲੀ ਦੇ ਖੰਭੇ ਔਰ ਬਿਜਲੀ ਦੀ ਤਾਰਾਂ ਇੰਨੀਆਂ ਕੁ ਨੰਗੀਆਂ ਕਿ ਇੱਥੋਂ ਜੇ ਟਰੱਕ ਲੰਘਦਾ, ਟਰੱਕ ਦੇ ਉੱਪਰ ਕਈ ਵਾਰੀ ਹਾਦਸਾ ਹੋ ਚੁੱਕਿਆ ਕਿ ਇੱਥੇ ਬੰਦੇ ਮਰੇ ਆ। ਤੇ ਸਰਕਾਰ ਦੇ ਉੱਤੇ ਜੂੰ ਨਹੀਂ ਚਮਕ ਰਿੜਕਦੀ, ਜਿਹਦਾ ਅਸੀਂ ਅੱਜ ਵਪਾਰੀ ਇਹ- ਇਸ ਚੀਜ਼ ਦਾ ਬਹੁਤ ਜ਼ਿਆਦਾ ਵਿਰੋਧ ਕਰ ਰਹੇ ਹਾਂ। ਔਰ ਇਸ ਸਰਕਾਰ ਦੇ ਅਗੇਂਸਟ ਅਸੀਂ ਹੁਣ ਵਪਾਰੀ ਪੂਰਾ ਕੋਈ ਨਾ ਕੋਈ ਕਦਮ ਲਵਾਂਗੇ। ਅਸੀਂ ਇਸ ਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਵਪਾਰੀਆਂ ਦੇ ਹੱਕ ਦੇ ਵਿੱਚ ਲੜੋਗੇ, ਸਾਡੇ ਕੰਮ ਹੋਣੇ ਚਾਹੀਦੇ ਆ, ਨਹੀਂ ਅਦਰਵਾਈਜ਼ ਅਸੀਂ ਧਰਨੇ ਵਗੈਰਾ ਦੇਵਾਂਗੇ।
ਸਰ, ਇੱਥੇ ਆਉਣ ਜਾਣ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈਗੀ ਹੈ। ਸਾਰੇ ਜਿਹੜੇ ਟੈਂਪੂ ਆਉਂਦੇ ਹੈਗੇ ਆ, ਜਿਹਨਾਂ ਮਾਲ ਲੱਦਿਆ ਹੁੰਦਾ, ਮਾਲ ਗਿਰ ਜਾਂਦਾ ਹੈਗਾ ਹੈਗਾ ਟੈਂਪੂ ਪਲਟ ਜਾਂਦਾ ਹੈ, ਈਵੇ ਰਿਕਸ਼ਾ ਪਲਟ ਚੁੱਕੀਆਂ ਹੈਗੀਆਂ, ਪਾਣੀ ਜਿਹੜਾ ਗੋਡੇ ਗੋਡੇ ਪਾਣੀ ਖੜ ਜਾਂਦਾ ਹੈਗਾ।
ਜਿਹੜੇ ਸਕੂਟਰ ਤੇ ਐਕਟਿਵਾ ਤੇ ਆਉਂਦੇ ਜਾਂਦੇ ਹੈਗੇ ਆ, ਈਵਨ then ਉਹਨਾਂ ਨੂੰ ਆਪਣੀ ਸਿਹਤ ਦੀ ਪ੍ਰੋਬਲਮ ਵੀ ਹੋ ਜਾਂਦੀ ਹੈਗੀ ਹੈ, ਰੀੜ੍ਹ ਦੀ ਹੱਡੀ ਤੱਕ ਹਿਲ ਜਾਂਦੀ ਹੈਗੀ ਹੈ, ਆ ਜਾ ਨਹੀਂ ਸਕਦੇ ਹੈਗੇ। ਪਰੇਸ਼ਾਨੀ ਬਹੁਤ ਜ਼ਿਆਦਾ ਹੈਗੀ ਹੈ। ਸਰਕਾਰ ਨੂੰ ਇਹ ਬੇਨਤੀ ਹੈਗੀ ਕਿ ਇਹਦਾ ਹੱਲ ਜਲਦੀ ਤੋਂ ਜਲਦੀ ਸਪਸ਼ਟ ਤਰੀਕੇ ਨਾਲ ਕਰੇ ਹੈਗਾ ਪਰੇਸ਼ਾਨੀ।
ਸਰ, ਕੀ
ਸੰਜੀਵ ਸਿੰਗਲਾ।
ਕੀ ਪਰੇਸ਼ਾਨੀ ਇਸ ਰੋਡ ਤੇ?
ਰੋਡ ਤੇ ਬਹੁਤ ਜ਼ਿਆਦਾ ਖੱਡੇ ਨੇ, ਭਰਾਏ ਜਾਣ, ਇਹਦੇ ਨਾਲ ਬਹੁਤ ਪਰੇਸ਼ਾਨੀ ਆਉਂਦੀ ਹੈ, ਬੰਦੇ ਗਿਰਦੇ ਨੇ, ਹਰ ਰੋਜ਼ ਐਕਸੀਡੈਂਟ ਹੋ ਰਹੇ ਨੇ, ਸੱਟਾਂ ਲੱਗਦੀਆਂ ਲੋਕਾਂ ਦੇ, ਤੇ ਹੱਲ ਨਹੀਂ ਹੋ ਰਿਹਾ ਇਸ ਚੀਜ਼ ਦਾ। ਇਹਦਾ ਹੱਲ ਕਰਨਾ ਚਾਹੀਦਾ।
ਏਰੀਆ
ਕੇਸਰਗੰਜ ਰੋਡ ਮੇਨ ਵਪਾਰਿਕ ਸਿਸਟਮ ਇੱਥੇ ਸਾਰਾ ਚੱਲਦਾ ਤੇ ਬਹੁਤ ਜ਼ਿਆਦਾ ਪਰੇਸ਼ਾਨੀਆਂ ਲੋਕਾਂ ਲਈ। ਇਹ ਗਵਰਨਮੈਂਟ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ ਇਸ ਕੰਮ ਦੀ।
ਵਿਨੋਦ ਅਗਰਵਾਲ।
ਕਿੰਨੇ ਸਮੇਂ ਤੁਹਾਨੂੰ ਖੱਡਿਆਂ ਨੂੰ ਇੱਦਾਂ ਹੀ ਦੇਖ ਰਹੇ ਹੋ?
ਇਹਨੂੰ ਸਾਲ ਭਰ ਹੋ ਗਏ ਇਦਾਂ ਹੀ ਹੈ, ਖੱਡੇ ਵਧੀ ਜਾਂਦੇ ਐ, ਲੋਕੀ ਗਿਰਦੇ ਐ ਸਕੂਟਰ ਤੇ, ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਇਸ ਰੋਡ ਤੇ।
ਪੈਚ ਵਰਕ ਕੋਈ?
ਕੋਈ ਪੈਚ ਵਰਕ ਨਹੀਂ ਹੋਇਆ, ਤੁਹਾਡੇ ਸਾਹਮਣੇ ਹੀ ਹੈਗਾ, ਦੇਖੋ ਕੈਮਰੇ ਨਾਲ, ਸਾਰੇ ਪਾਸੇ ਇਹੀ ਹਾਲ ਹੈ, ਪੂਰੀ ਰੋਡ ਤੇ ਅੱਗੇ ਤੱਕ ਇਹੀ ਹਾਲ ਹੈ, ਸੀਵਰੇਜ ਬਲੋਕ ਰਹਿੰਦਾ ਵਾ।
ਕੀ ਚਾਹੁੰਦੇ ਹੋ?
ਰਿਪੇਅਰ ਹੋ ਜਵੇ, ਸੀਵਰੇਜ ਖੁੱਲ ਜਾਣ, ਇਹੀ ਚਾਹੁੰਦੇ ਅਸੀਂ ਤਾਂ, ਹੋਰ ਕੁਝ ਨਹੀਂ ਚਾਹੁੰਦੇ।
ਰਕੇਸ਼ ਗੁਪਤਾ। ਸਰ, ਸੜਕਾਂ ਦੇ ਬਾਰੇ ਹੈਗੀ ਆ, ਅਸੀਂ ਕਈ ਵਾਰ ਕਹਿ ਚੁੱਕੇ ਹਾਂ, ਇੱਥੇ ਸਲਿੱਪ ਕਰਕੇ ਹਰ ਰੋਜ਼ ਸਕੂਟਰ ਡਿੱਗਦੇ ਆ। ਸੀਵਰੇਜ ਵਾਸਤੇ ਅਸੀਂ ਹੁਣ ਵੀ ਹਫਤਾ ਪਹਿਲਾਂ ਵੀ ਸਭ ਨੂੰ ਫੋਨ ਕੀਤੇ ਆ, ਕੋਈ ਇੱਥੇ ਆ ਕੇ ਸੁਣਦਾ ਨਹੀਂ ਹੈਗਾ, ਕੋਈ ਪਾਣੀ ਦੀ ਨਿਕਾਸੀ ਨਹੀਂ ਹੈਗੀ, ਕੁਝ ਨਹੀਂ ਹੈਗਾ ਜੀ।
ਪਰੇਸ਼ਾਨੀ ਰੋਜ਼ ਟੋਏ ਪਏ ਹੋਏ ਸੜਕ ਤੇ, ਕੋਈ ਨਾ ਕੋਈ ਥ੍ਰੀ ਵੀਲਰ ਰੋਜ਼ ਪਲਟਿਆ ਹੁੰਦਾ, ਵਿੱਚ ਬੱਚੇ ਬੈਠੇ ਹੁੰਦੇ, ਸਵਾਰੀਆਂ ਬੈਠੀਆਂ ਹੁੰਦੀਆਂ, ਕੋਈ ਨਾ ਕੋਈ ਰੋਜ਼ ਪਲਟਿਆ ਹੁੰਦਾ ਤੇ ਕੋਈ ਸੁਣਵਾਈ ਨਹੀਂ ਕਿਸੇ ਪਾਸਿਓਂ ਵੀ। ਬਰਸਾਤਾਂ ਦੇ ਵਿੱਚ ਤਾਂ ਇੱਥੇ ਗੜੋੜੇ ਪਾਣੀ ਹੈ, ਸਾਰੇ ਸੀਵਰੇਜ ਪਾਣੀ ਪਾਣੀ ਦੇ ਬੰਦ ਨੇ ਪਏ।
ਇੱਥੇ ਜਦੋਂ ਵੀ ਬਾਰਿਸ਼ ਦੇ ਦਿਨਾਂ ਦੇ ਵਿੱਚ ਮੰਨ ਲਓ ਸਾਰੀ ਦਿਹਾੜੀ ਕਸਟਮਰ ਦੀ ਆਵਾਜਾਈ ਬੰਦ ਹੋ ਜਾਂਦੀ ਹੈ, ਜਿਹਦੇ ਕਾਰਨ ਸਾਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਪਾਣੀ ਮਤਲਬ ਤੁਸੀਂ ਇਹ ਦੇਖ ਲਓ ਦੋ ਦੋ ਦਿਨ ਨਹੀਂ ਨਿਕਲਦਾ, ਸੀਵਰੇਜ ਟੁੱਟ ਜਾਂਦੇ ਆ, ਜਾਲੀਆਂ ਸੜਕ ਦੇ ਵਿੱਚ ਹੈ, ਉਹ ਜਾਲੀਆਂ ਬਦਲੀਆਂ ਬਦਲੀਆਂ ਜਾਂਦੀਆਂ ਪਰ ਉਹ ਫੇਰ ਵੀ ਟੁੱਟ ਜਾਂਦੀਆਂ। ਉਹ ਸਾਈਡ 'ਤੇ ਕਰਨ ਨੂੰ ਕਿਹਾ ਪਰ ਉਹ ਸਾਈਡ 'ਤੇ ਹੁੰਦੀਆਂ ਨਹੀਂ, ਜਾਲੀਆਂ ਸਾਰੀਆਂ ਹਲਕੀਆਂ। ਮਤਲਬ ਸੀਵਰੇਜ ਦੀ ਜਿਹੜੀ ਉਹ ਹੈ ਸਿਸਟਮ ਉਹ ਸਹੀ ਨਹੀਂ ਹੈ, ਉਹਨੂੰ ਠੀਕ ਕੀਤਾ ਜਾ ਜਾਵੇ। ਮਤਲਬ ਅਸੀਂ ਮੈਂ ਜਦੋਂ ਦੀ ਆ ਬਾਰਿਸ਼ਾਂ ਦੇ ਦਿਨ ਆਏ ਆ, ਚਾਰ ਵਾਰੀ ਜਾਲੀ ਬਦਲ ਬਦਲਵਾ ਚੁੱਕਾ, ਪਰ ਉਹ ਜਾਲੀ ਫੇਰ ਟੁੱਟ ਜਾਂਦੀ ਹੈ। ਮਤਲਬ ਜਾਲੀਆਂ ਮਜ਼ਬੂਤ ਨਹੀਂ ਹੈ।
ਮੈਂ ਕਈ ਵਾਰੀ ਵੀ ਆਪਣੀ ਰਿਪੋਰਟ ਪਾਈ ਹੈ, ਬਕਾਇਦਾ ਵੀਡੀਓ ਪਾਈ ਹੈ, ਬੱਗਾ ਜੀ ਨੂੰ ਪਾਈ ਹੈ, ਪਰਾਸ਼ਰ ਜੀ ਨੂੰ ਪਾਈ ਹੈ, ਆਪਣੇ ਜਤਿੰਦਰ ਗਰਵੀ ਜੀ ਹੈ ਉਹਨਾਂ ਨੂੰ ਰਿਪੋਰਟ ਵਾਰ-ਵਾਰ ਪਾਈ ਹੈ, ਸੰਦੀਪ ਸ਼ਰਮਾ ਜੀ ਨੂੰ ਪਾਈ ਹੈ, ਲੇਕਿਨ ਕੋਈ ਵੀ ਇਸ ਚੀਜ਼ ਦਾ ਹੱਲ ਕੋਈ ਨਹੀਂ ਕਰਦਾ। ਆਉਂਦੇ ਆ, ਹਲਕਾ ਫੁਲਕਾ ਕਰਕੇ ਕੰਮ ਚੱਲ ਜਾਂਦੇ ਆ, ਫਿਰ ਉਹ ਘੰਟੇ ਦੋ ਘੰਟੇ ਬਾਅਦ ਜਾਂ ਛੇ ਘੰਟੇ ਬਾਅਦ ਫਿਰ ਪਾਣੀ ਫਸ ਗਿਆ, ਫਿਰ ਰਿਪੋਰਟ ਦਿਓ, ਫਿਰ ਰਿਪੋਰਟ ਦਿਓ। ਮੈਂ ਕਿਹਾ ਡੇਲੀ ਮੈਂ ਲਗਾਤਾਰ ਦਸ ਦਿਨ ਵੀਡੀਓ ਪਾਈ ਹੈ, ਦਸ ਦਿਨ 'ਚ ਕੋਈ ਵੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਇਸ ਚੀਜ਼ ਨੂੰ ਹੱਲ ਕਰਕੇ ਬਾਰਿਸ਼ਾਂ ਦੇਣਾ, ਇਹਨਾਂ ਨਾਲ ਪਾਣੀ ਖੜ੍ਹ ਜਾਂਦਾ ਹੈ ਕਿ ਆਪਾਂ ਲੋਕ ਕੋਈ ਜਵਾਬ ਨਹੀਂ ਦੇ ਸਕਦੇ। ਇੱਥੇ ਵਪਾਰੀ ਆਦਮੀ ਇੰਨਾ ਜੀ ਐਸ ਟੀ ਦੇਣ ਤੋਂ ਬਾਵਜੂਦ ਇਹ ਹਾਲ ਹੈ, ਜੇ ਜਾਨ ਦਿੰਦਾ ਹੋਵੇ ਫਿਰ ਤਾਂ ਪਤਾ ਨਹੀਂ ਕੀ ਹਾਲ ਕਰਨ ਦੁਨੀਆ।
ਸੀਸੀਟੀਵੀ ਕੈਮਰਾ ਹੈ ਹੀ ਨਹੀਂ ਕੋਈ। ਲਾਈਟ ਬਸਾ ਲਗਵਾਈ, ਕਹਿ ਕਹਿ ਕੇ ਲਾਈਟ ਲਾਈਟ ਲਗਵਾਈ ਹੈ, ਚਲੋ ਵੀ ਲਾਈਟ ਚੱਲੂਗੀ, ਥੋੜ੍ਹੇ ਮੋਟਾ ਰੋਸ਼ਨੀ ਰਹੇਗੀ ਤੇ ਕੁਝ ਸੋਚਿਆ ਜਾ ਸਕਦਾ।
ਟ੍ਰੈਫਿਕ ਜਾਮ ਦੀ ਅਗਰ ਗੱਲ ਕਰੀਏ, ਕਿਉਂਕਿ ਕਈ ਵਾਰ ਗੱਡੀਆਂ ਵੀ ਬਹੁਤ ਸਾਰੀਆਂ
ਟ੍ਰੈਫਿਕ ਤਾਂ ਚਲੋ ਨਿਕਲ ਵੀ ਜਾਂਦਾ, ਜੋ ਮਾੜਾ ਮੋਟਾ ਗੱਡੀਆਂ ਗੁੱਡੀਆਂ ਵੀ ਆਉਂਦੀ ਹੈ, ਨਿਕਲ ਜਾਂਦਾ ਟ੍ਰੈਫਿਕ, ਨਿਕਲਦਾ ਵੀ ਹੈ, ਨਹੀਂ ਵੀ ਨਿਕਲਦਾ। ਉਹਨੂੰ ਉਹਦੇ ਲਈ ਕੋਈ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਇੱਕ ਇੱਕ ਅਲਾਟ ਹੋਣਾ ਚਾਹੀਦਾ, ਜਿੰਨਾ ਹਰ ਟਾਈਮ ਟ੍ਰੈਫਿਕ ਚੱਲਦਾ ਰਹੇ।
ਤੇ ਇੱਥੇ ਸਫਾਈ ਦਾ ਕੋਈ ਅਰੇਂਜਮੈਂਟ ਨਹੀਂ ਹੈ ਔਰ ਲੋਕਾਂ ਦੀ ਕੋਈ ਇੱਥੇ ਕਿਸੇ ਵੀ ਪਾਣੀ ਦਾ ਕੋਈ ਅਰੇਂਜਮੈਂਟ ਨਹੀਂ ਹੈ। ਸਰਕਾਰ ਵੱਲੋਂ ਇੱਥੇ ਕੋਈ ਫੈਸਿਲਿਟੀਜ਼ ਨਹੀਂ ਹੈ ਤੇ ਇਸ ਕਰਕੇ ਸਰਕਾਰ ਇੰਨਾ ਫੰਡ ਲੈਂਦੀ ਹੈ, ਇੰਨਾ ਇਕੱਠਾ ਕਰਦੀ ਹੈ ਤੇ ਇਹਨਾਂ ਨੂੰ ਧਿਆਨ ਕਰਨਾ ਚਾਹੀਦਾ ਸਰਕਾਰ।
ਭਾਜੀ, ਆਹ ਕੀ ਕਹਿੰਦੇ ਆ, ਜਦੋਂ ਤਾਂ ਐਮਐਲਏ ਕੋਈ ਇੱਥੇ ਬਣਿਆ ਨਹੀਂ ਨਾ ਸੀਗਾ ਜੀ, ਤਾਂ ਮਦਨ ਲਾਲ ਬੱਗਾ ਜੀ ਬਾਜ਼ਾਰ 'ਚ ਆਏ, ਇੱਥੇ ਪਾਣੀ ਖੜਾ ਸੀ। ਕਾਰਪੋਰੇਸ਼ਨ ਫੋਨ ਲਾ ਕੇ ਕਹਿਣ ਲੱਗੇ ਜੀ, ਆਹ ਤੁਸੀਂ ਮੰਡੀ ਦਾ ਕੀ ਹਾਲ ਕੀਤਾ ਹੋਇਆ, ਲੋਕੀ ਕਿੱਦਾਂ ਲੰਘੂਗੇ, ਕੀ ਲੰਘੂਗੇ, ਕੋਲ ਕਿੱਦਾਂ ਲੰਘੂਗੇ? ਜਦ ਐਮਐਲਏ ਬਣੇ, ਆਣਾ ਤਾਂ ਦੂਰ ਕੀ ਦੂਰ ਆ, ਦੇਖਣ ਵੀ ਨਹੀਂ। ਮਤਲਬ ਕੀ ਹੈ, ਜਦੋਂ ਇੱਥੋਂ ਲੰਘਦੇ ਹੁੰਦੇ ਨਾ, ਉਹਨਾਂ ਦੇ ਗਨ ਮੈਂ ਨਾ ਸਾਈਡ ਤੇ ਕਰਾਉਂਦੇ, ਲੋਕਾਂ ਨੂੰ ਟ੍ਰੈਫਿਕ ਸਾਈਡ ਕਰਾ ਦਿੰਦੇ ਆ ਕਿ ਸਾਡੀ ਗੱਡੀ ਜਾਣ ਦਿਓ। ਇਹ ਆਮ ਆਦਮੀ ਪਾਰਟੀ ਜੀ।
ਮੈਂ ਅਸ਼ੋਕ ਗੋਇਲ, ਮੰਡੀ Kesarganj welfare association general secretary, ਤੇ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਮੰਡੀ ਕੇਸਰਗੰਜ ਸੌ ਸਾਲ ਤੋਂ ਜ਼ਿਆਦਾ ਪੁਰਾਣੀ ਔਰ ਵਪਾਰ ਦਾ ਗੜ੍ਹ ਹੈ। ਕੋਈ ਸੜਕਾਂ ਦਾ, ਪਾਣੀ ਦਾ, ਸੀਵਰੇਜ ਦਾ ਕਦੇ ਖਿਆਲ ਨਹੀਂ ਕੀਤਾ ਗਿਆ। ਅਸੀਂ ਹੁਣ ਚਾਹੁੰਦੇ ਹਾਂ ਕਿ ਜਿਹੜੀ ਹੁਣ ਇਹ ਆਮ ਆਦਮੀ ਸਰਕਾਰ ਆਈ ਹੈ, ਇਹ ਇਹ ਚੀਜ਼ਾਂ ਵੱਲ ਬਹੁਤ ਜ਼ਿਆਦਾ ਧਿਆਨ ਦੇ ਰਹੀ ਹੈ, ਜੋ ਅਸੀਂ ਟੈਲੀਵਿਜ਼ਨ ਰਾਹੀਂ, ਅਖਬਾਰਾਂ ਰਾਹੀਂ ਪੜ੍ਹ ਸੁਣ ਕੇ ਸਮਝ ਰਹੇ ਹਾਂ। ਤਾਂ ਅਸੀਂ ਚਾਹੁੰਦੇ ਕਿ ਵੀ ਸਾਡੀ ਵੀ ਕੋਈ ਸੁਣਵਾਈ ਹੋਵੇ, ਇੱਥੋਂ ਤੱਕ ਸਾਡੇ ਕਾਉਂਸਲਰ ਸਾਡੀ ਗੱਲ ਨੂੰ ਪਹੁੰਚਵਾਉਣ ਤੇ ਅਫਸਰਾਨ ਜਿਹੜੇ ਹੈਗੇ ਕਾਰਪੋਰੇਸ਼ਨ ਨਿਗਮ ਦੇ, ਸਾਡੇ ਇਹ ਇਹ ਬਲਾਕ ਦੇ, ਉਹ ਇਹਦਾ ਧਿਆਨ ਕਰਕੇ ਤੇ ਇਹਦੇ ਬਾਰੇ ਸੜਕਾਂ ਸਾਡੀਆਂ ਪੱਕੀਆਂ ਕੀਤੀਆਂ ਜਾਣ, ਫਿਊਮੀਗੇਸ਼ਨ ਕੀਤੀ ਜਾਏ ਤੇ ਜਿਹੜੀ ਸੀਵਰੇਜ ਹੈ ਇਹਦੀ ਸਫਾਈ ਕੀਤੀ ਜਾਏ।
Sushil Kumar Jain, chairman, Mandi Kesarganj welfare association, Ludhiana. ਅੱਜ ਅਸੀਂ ਇੱਥੇ ਖੜ੍ਹੇ ਹਾਂ ਮੰਡੀ ਦੇ ਵਿੱਚ। ਇਹ ਬੜੀ ਪੁਰਾਣੀ ਅਨਾਜ ਮੰਡੀ ਹੈ ਇੱਥੋਂ ਦੀ ਔਰ ਸ਼ਹਿਰ ਦਾ ਇੱਕ ਪੂਰਾ ਹੋਲਸੇਲ ਦਾ ਹੱਬ ਹੈ, ਔਰ ਇੱਥੇ ਇੰਨਾ ਵਪਾਰੀ ਬਾਹਰੋਂ ਆਉਂਦਾ ਔਰ ਬਰਸਾਤ ਦੇ ਦਿਨਾਂ ਦੇ ਵਿੱਚ ਇੰਨਾ ਬੁਰਾ ਹਾਲ ਇੱਥੇ ਮੰਡੀ 'ਚ ਹੋ ਜਾਂਦਾ, ਸਾਰਾ ਮਾਲ ਬਾਹਰ ਵੀ ਪਿਆ ਹੁੰਦਾ ਔਰ ਉਹ ਖਰਾਬ ਹੁੰਦਾ ਹੈਗਾ। ਨਾ ਇੱਥੇ ਕੋਈ ਸੀਸੀਟੀਵੀ ਕੈਮਰੇ ਦੀ ਵਿਵਸਥਾ ਹੈ। ਕਈ ਵਾਰੀ ਇੱਥੇ ਲੋਕਾਂ ਦੇ ਪੈਸੇ ਅੰਦਰੋਂ ਵੀ ਲੁੱਟੇ ਗਏ ਨੇ, ਬਈ ਅਗਲਾ ਆ ਕੇ ਕਹਿ ਦਿੰਦਾ ਮੈਂ ਸੀਆਈਬੀ ਇੰਸਪੈਕਟਰ ਹੈਗਾ, ਜਰਾ ਆਪਣਾ ਥੈਲਾ ਦਿਖਾ, ਤੇ ਲੈ ਕੇ ਉਹ ਪੈਸੇ ਭੱਜ ਜਾਂਦੇ ਹੈਗੇ ਨੇ। ਐਸੀਆਂ ਵੀ ਕਈ ਵਾਰਦਾਤਾਂ ਹੋ ਚੁੱਕੀਆਂ ਨੇ। ਤੇ ਇੰਨਾ ਰੈਵਨਿਊ ਇਸ ਮੰਡੀ 'ਚੋਂ ਅਸੀਂ ਲੋਕ ਦਿੰਦੇ ਹਾਂ, ਤੇ ਕਮ ਸੇ ਕਮ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਥੋਂ ਦਾ ਪੂਰਾ ਸੁਧਾਰ ਹੋਵੇ, ਇੱਕ ਅੱਛੀ ਤਰੀਕੇ ਦੇ ਨਾਲ ਮੰਡੀ ਬਣੇ।
ਇਹਨਾਂ ਦੀ ਇੱਕੋ ਹੀ ਅਪੀਲ ਹੈ ਕਿ ਜਲਦ ਤੋਂ ਜਲਦ ਜਿਹੜਾ ਇਸ ਸੜਕ ਤੇ ਅ, ਨਵੀਂ ਬਣਵਾਈ ਜਾਵੇ ਜਾਂ ਤੇ ਪੈਚ ਵਰਕ ਕਰਵਾਈ ਜਾਣ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਤਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।